ਸਾਰਿਆਂ ਨੂੰ ਜੀ Sat Sri Akal. ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਵਧੀਆ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਨੇ ਜੀ ਦਸਵੀਂ ਦਾ ਦਿਹਾੜਾ ਸੀ, ਅੱਜ ਆਪਾਂ ਨੇ ਪ੍ਰਸ਼ਾਦਾ ਤਿਆਰ ਕੀਤਾ, ਸਿੰਘਾਂ ਨੂੰ ਛਕਾਇਆ ਵਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। Happy family channel ਨੂੰ ਜਿਹੜੇ ਪਹਿਲੀ ਵਾਰੀ ਦੇਖ ਰਹੇ ਨੇ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵਾਚ ਟਾਈਮ ਪੂਰਾ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਜੀ ਵੀਡੀਓ ਕਰਦੇ ਹਾਂ ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ ਟਾਈਮ ਹੈ ਜੀ, 3 ਵਜੇ ਹੋਏ ਨੇ। ਆਪਾਂ ਜੀ ਹੁਣ ਪਹਿਲਾਂ ਧਾਰ ਡੋਕਾ ਚੋ ਕੇ ਲਿਆਉਂਦੇ ਹਾਂ। ਆਪਾਂ ਨੇ ਪਾਠ ਲਿਆ ਪਹਿਲਾਂ ਘਰ, ਪਾਠ ਕਰਕੇ ਆਪਾਂ ਹੁਣ ਉੱਧਰ ਡੰਗਰਾਂ ਕੰਨੀ ਜਾਂਦੇ ਹਾਂ ਤੇ ਧਾਰ ਡੋਕਾ ਚੋ ਕੇ ਲਿਆਉਂਦੇ ਹਾਂ। ਉਹ ਤੋਂ ਬਾਅਦ 'ਚ ਫਿਰ ਆਪਾਂ ਰਸੋਈ ਦੇ ਕੰਮ ਕਰਾਂਗੇ। ਅੱਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ ਜਾਊਗਾ।
ਆਪਾਂ ਨੇ ਜੀ ਧਾਰ ਕੱਢ ਲਿਆਂਦੀ। ਧਾਰ ਕੱਢ ਕੇ ਹੁਣ ਆਪਾਂ ਨੇ ਦੁੱਧ ਲਿਆ ਪੁਣ ਤੇ ਇੱਕ ਕੱਪ ਬੋਤਲ ਦੇ ਵਿੱਚ ਦੁੱਧ ਪਾ ਦਾਂਗੇ, ਜਿਹੜਾ ਸਿੰਘਾਂ ਨੂੰ ਇਸ਼ਨਾਨ ਕਰਾਇਆ ਜਾਊਗਾ। ਤੇ ਉਹ ਆਪਾਂ ਦੁੱਧ ਅਲੱਗ ਰੱਖ ਦਿੰਨੇ ਆ ਬੋਤਲ ਦੇ ਵਿੱਚ ਪਾ ਕੇ। ਆਪਾਂ ਬਾਲਟੀਆਂ ਵਿਹਲੀਆਂ ਕਰ ਦਿੰਨੇ ਆ, ਆਪਾਂ ਦੁੱਧ ਸਾਰਾ ਪੁਣ ਕੇ ਰੱਖ ਲੈਂਦੇ ਆ। ਆਪਾਂ ਨਾਲੇ ਇੱਕ ਪਾਸੇ ਖੀਰ ਧਰ ਦਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵਾਚ ਟਾਈਮ ਪੂਰਾ ਕਰਿਆ ਕਰੋ ਵੀਡੀਓ ਦਾ। ਆਪਾਂ ਜੀ ਦਸਵੀਂ ਵਾਲੇ ਦਿਨ ਇੰਨੇ ਹੀ ਸਵੇਰ ਨੂੰ ਜਲਦੀ ਉੱਠਦੇ ਹਾਂ 3 ਵਜੇ, ਕਿਉਂਕਿ ਫਿਰ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ। ਅੱਜ ਤਾਂ ਆਪਾਂ ਨੇ ਕਿਉਂਕਿ ਮੱਝ ਦੀ ਤੇ ਗਾਂ ਦੀ ਸੁੱਚ ਖੋਲ੍ਹਣੀ ਸੀ, ਉਹਦੇ ਕਰਕੇ ਆਪਾਂ ਨੇ ਜਲਦੀ, ਉਦੋਂ ਵੀ ਜਲਦੀ ਉੱਠ ਖੜ੍ਹੇ। ਤੇ ਹੁਣ ਮੇਰੇ ਕੋਲੇ ਜੀ ਹੁਣ ਥੋੜ੍ਹਾ ਦਹੀਂ ਸੀਗਾ ਤੇ ਹੁਣ ਆਪਾਂ ਜ਼ਿਆਦਾ ਦਹੀਂ ਨਹੀਂ ਜਮਾਇਆ ਕਰਾਂਗੇ, ਆਪਾਂ ਹਿਸਾਬ ਦਾ ਹੀ ਦਹੀਂ ਜਮਾਇਆ ਕਰਾਂਗੇ ਜਿੰਨਾ ਕੁ ਖਾਣਾ ਵਾ। ਤੇ ਉਹ ਮੈਂ ਹੁਣ ਇੱਕ ਪਾਸੇ ਮਸ਼ੀਨ ਲਾ ਦਿੰਦੀ ਹਾਂ ਤੇ ਜਾਨੂੰ ਆਪਣਾ ਮੱਖਣ ਬਣ ਜੂਗਾ। ਇਹ ਆਪਣੇ ਕੋਲੇ ਥੋੜ੍ਹੀ ਜਿਹੀ ਮਲਾਈ ਪਈ ਸੀਗੀ ਤਾਜ਼ੀ ਆ, ਇਹ ਵੀ ਆਪਾਂ ਨੇ ਵਿੱਚੇ ਐਡ ਕਰਤੀ। ਤੇ ਆਪਾਂ ਨੇ ਇੱਕ ਪਾਸੇ ਚਾਹ ਬਣਾ ਲਈ ਸੀ। ਚਾਹ ਬਣਾ ਕੇ ਮੈਂ ਠੰਡੀ ਰੱਖਤੀ, ਮੈਂ ਕਿਹਾ ਠੰਡੀ ਹੋਈ ਮੈਂ ਪੀਊਂਗੀ, ਮੈਂ ਜ਼ਿਆਦਾ ਗਰਮ ਚਾਹ ਨਹੀਂ ਪੀਂਦੀ ਹੈਗੀ। ਤੇ ਜਾਨੂੰ ਆਪਣੇ ਇਹ ਕੰਮ ਹੋ ਗਏ ਆਪਣੇ ਦੁੱਧ ਵੱਧ ਦੇ। ਤੇ ਹੁਣ ਮੈਂ ਸੋਚਿਆ ਜੀ ਮੈਂ ਥੋੜ੍ਹੀ ਦਾਲ ਵੀ ਭਿਉਂ ਕੇ ਰੱਖ ਦੇਵਾਂ ਪਾਣੀ ਦੇ ਵਿੱਚ, ਜਾਨੂੰ ਮੈਂ ਚਾਹ ਪੀਣੀ ਆ। ਤੇ ਚੌਲ ਵੀ ਆਪਾਂ ਖੀਰ ਵਾਸਤੇ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ, 5 ਕੁ ਮਿੰਟ ਭਿੱਜੇ ਰਹਿਣਗੇ ਤੇ ਫਿਰ ਆਪਾਂ ਚਾਹ ਪੀ ਕੇ ਜਾਨੂੰ ਉਦੋਂ ਬਾਅਦ 'ਚ ਮੈਂ ਇੱਕ ਪਾਸੇ ਕੁੱਕਰ 'ਚ ਦਾਲ ਪਾ ਕੇ ਰੱਖ ਦੂੰਗੀ ਤੇ ਇੱਕ ਪਾਸੇ ਆਪਾਂ ਖੀਰ ਧਰ ਦਾਂਗੇ, ਜਾਨੂੰ ਹੌਲੀ ਹੌਲੀ ਰਿੱਝੀ ਜਾਊਗੀ। ਮੈਂ ਜੀ ਪ੍ਰਸ਼ਾਦ ਬਣਾਉਣ ਲੱਗੀ ਸੀ। ਮੈਂ ਕਿਹਾ ਪਹਿਲਾਂ ਮੈਂ ਪ੍ਰਸ਼ਾਦ ਬਣਾ ਦੇਵਾਂ, ਵੀ ਪਹਿਲਾਂ ਆਪਾਂ ਪ੍ਰਸ਼ਾਦ ਦਾ ਮੱਥਾ ਟੇਕਣਾ ਆ ਤੇ ਬਾਅਦ ਵਿੱਚ ਮੈਂ ਕੰਮ ਬਾਕੀ ਹੌਲੀ ਹੌਲੀ ਕਰੀ ਜਾਊਂਗੀ, ਤੇ ਕਿਉਂਕਿ ਫਿਰ ਜਲਦੀ ਜਾਣਾ ਸੀਗਾ।
ਚਲੋ, ਆਪਣਾ ਜੀ ਇੱਕ ਪਾਸੇ ਪਾਣੀ ਵੀ ਗਰਮ ਰੱਖਿਆ ਹੋਇਆ ਸੀਗਾ ਤੇ ਫਿਰ ਉਦੋਂ ਆਪਾਂ ਬਾਅਦ ਵਿੱਚ ਮੱਥਾ ਟੇਕੇ ਤੋਂ ਬਾਅਦ ਸਿੰਘਾਂ ਨੂੰ ਪ੍ਰਸ਼ਾਦਾ ਛਕਾਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਣਾ ਪ੍ਰਸ਼ਾਦ ਬਣ ਗਿਆ ਸੀ ਜੀ ਤੇ ਹੁਣ ਵਿੱਚ ਮੈਂ ਗਰਮ ਪਾਣੀ ਕੀਤਾ ਹੋਇਆ ਸੀ, ਇਹ ਵੀ ਵਿੱਚ ਪਾ ਦੂੰਗੀ। ਤੇ ਇੱਕ ਪਾਸੇ ਮੈਂ ਦੁੱਧ ਗਰਮ ਰੱਖਤਾ ਸੀਗਾ, ਹਜੇ ਮੈਂ ਖੀਰ ਵੀ ਇੱਕ ਪਾਸੇ ਰੱਖੂੰਗੀ ਤੇ ਫਿਰ ਆਪਾਂ ਦਾਲ ਵੀ ਬਣਾਵਾਂਗੇ ਇੱਕ ਪਾਸੇ ਕੁੱਕਰ ਵਿੱਚ। ਤੁਸੀਂ ਵੀਡੀਓ ਨੂੰ ਜੀ ਐਂਡ ਤੱਕ ਦੇਖਿਓ। ਆਪਣਾ ਜੀ ਪ੍ਰਸ਼ਾਦ ਬਣ ਕੇ ਬਿਲਕੁਲ ਰੈਡੀ ਆ ਤੇ ਆਪਾਂ ਇਹ ਥੋੜ੍ਹਾ ਜਿਹਾ ਠੰਡਾ ਹੋਏ ਤੇ ਫਿਰ ਆਪਾਂ ਇੱਕ ਡੋਲੂ ਦੇ ਵਿੱਚ ਪਾਵਾਂਗੇ। ਆਪਣਾ ਜੀ ਪ੍ਰਸ਼ਾਦ ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀ, ਹੁਣ ਮੈਂ ਇੱਕ ਡੋਲੂ ਦੇ ਵਿੱਚ ਪਾ ਦੂੰਗੀ। ਤੇ ਨਾਲੇ ਆਪਾਂ ਨੇ ਜੀ ਜਿਹੜਾ ਉੱਥੇ ਚਿਰਾਗ ਕਰਨਾ ਵਾ, ਚਿਰਾਗ ਜਗਾਉਣਾ ਵਾ, ਤੇ ਉਹਦੇ ਲਈ ਨਾ ਆਪਾਂ ਇੱਕ ਛੋਟੀ ਜਿਹੀ ਮੈਂ ਲਈ ਹੋਈ ਆ ਭਾਂਡਾ ਤੇ ਉਹਦੇ ਵਿੱਚ ਮੈਂ ਦੇਸੀ ਘਿਓ ਪਾ ਦਿੰਦੀ ਹੁੰਦੀ ਹਾਂ, ਨਾਲੇ ਡੁੱਲਦਾ ਨਹੀਂ ਹੈਗਾ। ਛੋਟੀ ਜਿਹੀ ਡੋਲੀ ਆ ਇਹ ਤੇ ਇਹਦਾ ਵਧੀਆ ਢੱਕਣ ਲੱਗ ਜਾਂਦਾ। ਮੇਰੇ ਕੋਲ ਜੀ ਜ਼ਿਆਦਾ ਭਰੀ ਗਈ ਸੀਗੀ ਤੇ ਫਿਰ ਮੈਂ ਕਿਹਾ ਥੋੜ੍ਹਾ ਜਿਹਾ ਮੈਂ ਕੱਢਤਾ ਘਿਓ ਤੇ ਮੈਂ ਕਿਹਾ ਫਿਰ ਡੁੱਲ ਜੂਗਾ ਤੇ ਉੱਪਰ ਮੈਂ ਇਹਦੇ ਕਾਗਜ਼ ਲਾ ਦੂੰਗੀ ਤੇ ਫਿਰ ਆਪਾਂ ਡੋਲੂ ਦੇ ਵਿੱਚ ਇਹਨੂੰ ਰੱਖ ਦਾਂਗੇ। ਐਨ ਚੰਗੀ ਤਰ੍ਹਾਂ ਨਾਲ ਫਿਰ ਫਿੱਟ ਹੋ ਜਾਂਦੀ ਹੈ, ਫਿਰ ਡੁੱਲਦਾ ਨਹੀਂ ਹੈਗਾ ਇਹ ਘਿਓ ਆਪਣਾ। ਇੱਕ ਪਾਸੇ ਜੀ ਮੈਂ ਖੀਰ ਰੱਖਤੀ ਹੁਣ ਰਿੱਝਣ ਵਾਸਤੇ ਤੇ ਇੱਕ ਪਾਸੇ ਆਪਾਂ ਨੇ ਪਾਣੀ ਪਾ ਕੇ ਰੱਖਤਾ ਸੀਗਾ ਕੁੱਕਰ ਦੇ ਵਿੱਚ, ਪਾਣੀ ਗਰਮ ਹੋ ਗਿਆ। ਹੁਣ ਮੈਂ ਇਹਦੇ ਵਿੱਚ ਦਾਲ ਵੀ ਧੋ ਕੇ ਐਡ ਕਰਤੀ ਤੇ ਫਿਰ ਆਪਾਂ ਆਟਾ ਵੀ ਗੁੰਨਾਂਗੇ। ਆਟਾ ਗੁੰਨ ਕੇ ਫਿਰ ਉਹ ਤਾਜ਼ਾ ਜਿਹੜਾ ਆਟਾ ਗੁੰਨਾਂਗੇ ਨਾ ਜੀ ਸੁੱਚਾ, ਤੇ ਉਹਦੇ ਆਪਾਂ ਚਿਰਾਗ ਬਣਾਵਾਂਗੇ ਦੋ, ਤੇ ਇੱਕ ਘਰ ਵਾਸਤੇ, ਘਰੇ ਬਾਅਦ ਵਿੱਚ ਮੱਥਾ ਟੇਕਾਂਗੇ ਤੇ ਇੱਕ ਨਾਲ ਮੁੰਡੀ ਸਾਹਿਬ ਦੇ ਦੇਵਾਂਗੇ ਜਿੱਥੇ ਬਾਬੇ ਸ਼ਹੀਦਾਂ ਦੇ ਮੱਥਾ ਟੇਕਣ ਜਾਣਾ ਵਾ। ਮੈਂ ਦੋ ਚਿਰਾਗ ਬਣਾਉਂਗੀ, ਆਟੇ ਦੇ ਬਣਾਈ ਦੇ ਆ ਜੀ ਅਸੀਂ ਚਿਰਾਗ ਦੋਨੇ ਹੀ। ਆਪਾਂ ਨੇ ਜੀ ਪ੍ਰਸ਼ਾਦ ਵੀ ਪਾਤਾ ਸੀ ਤੇ ਇੱਕ ਦੇਸੀ ਘਿਓ ਵੀ ਪਾਤਾ ਸੀ। ਮੈਂ ਚਿਰਾਗ ਵੀ ਦੋਨੇ ਬਣਾ ਲਏ, ਆਟਾ ਗੁੰਨ ਲਿਆ ਸੀਗਾ ਤੇ ਹੁਣ ਮੈਂ ਇੱਥੇ ਬੱਤੀਆਂ ਵੱਟਣ ਲੱਗ ਗਈ ਸੀ ਤੇ ਮੈਂ ਕਿਹਾ ਬੱਤੀਆਂ ਵੱਟ ਲਵਾਂ ਤੇ ਇੱਕ ਮੈਂ ਘਰ ਵਾਸਤੇ ਬੱਤੀ ਰੱਖ ਲੂੰ, ਇੱਕ ਮੈਂ ਨਾਲ ਦਊਂਗੀ। ਤੇ ਆਪਾਂ ਨੇ ਇਹ ਸਾਰਾ ਸਮਾਨ ਜੀ ਪਾ ਕੇ, ਦੁੱਧ, ਘਿਓ, ਪ੍ਰਸ਼ਾਦ ਸਾਰਾ ਕੁਛ ਆਪਾਂ ਨੇ ਰੈਡੀ ਰੱਖਿਆ ਪਿਆ ਤੇ ਬਸ ਹੁਣ ਜੀ ਜਾਣ ਦੀ ਇਹਨਾਂ ਦੀ ਤਿਆਰੀ ਆ ਤੇ ਆਪਾਂ ਹੁਣ ਇੱਕ ਝੋਲੇ ਦੇ ਵਿੱਚ ਪਾ ਦਾਂਗੇ ਸਾਰਾ ਹੀ ਸਮਾਨ। ਤੇ ਆਟਾ ਗੁੰਨ ਲਿਆ ਸੀ ਆਪਾਂ, ਖੀਰ ਵੀ ਧਰਤੀ, ਦਾਲ ਵੀ ਧਰਤੀ ਸੀ ਇੱਕ ਪਾਸੇ। ਆਪਣਾ ਇੱਧਰ ਮੱਖਣੀ ਵੀ ਬਣ ਕੇ ਬਿਲਕੁਲ ਤਿਆਰ ਸੀਗੀ ਤੇ ਆਪਾਂ ਮਧਾਣੀ ਬੰਦ ਕਰਤੀ। ਇਹ ਤਾਂ ਜੀ ਚਲੇ ਗਏ ਹੁਣ ਬਾਬੇ ਸ਼ਹੀਦਾਂ ਦੇ ਮੱਥਾ ਟੇਕਣ। ਆਪਣੀ ਜੀ ਦਾਲ ਬਣ ਕੇ ਬਿਲਕੁਲ ਰੈਡੀ ਆ। ਇੱਕ ਪਾਸੇ ਮੈਂ ਤੜਕਾ ਰੱਖਿਆ ਹੋਇਆ ਸੀਗਾ ਲਾਉਣ ਵਾਸਤੇ ਤੇ ਖੀਰ ਵੀ ਬਣ ਗਈ ਆਪਣੀ। ਥੋੜ੍ਹਾ ਜਿਹਾ ਮੈਂ ਪਾਣੀ ਰੱਖਿਆ ਹੋਇਆ ਸੀ ਦਾਲ ਵਿੱਚ ਪਾਉਣ ਵਾਸਤੇ ਗਰਮ।
ਆਪਾਂ ਨੇ ਜੀ ਪ੍ਰਸ਼ਾਦ ਵੀ ਬਣਾ ਲਿਆ ਤੇ ਚਿਰਾਗ ਵੀ ਬਣਾ ਲਿਆ ਆਟੇ ਦਾ ਤੇ ਆਹ ਹੋ ਗਿਆ ਆਪਣਾ ਦੇਸੀ ਘਿਓ। ਆਪਾਂ ਜੀ ਹੁਣ ਮੱਥਾ ਟੇਕ ਦਿੰਨੇ ਆ।
ਆਪਾਂ ਜੀ ਲੱਗੇ ਸੀਗੇ ਹੁਣ ਪ੍ਰਸ਼ਾਦਾ ਤਿਆਰ ਕਰਨ। 6:45 ਦਾ ਟਾਈਮ ਸੀਗਾ ਤੇ ਹੁਣ ਪੂਰਾ ਦਿਨ ਚੜ੍ਹ ਗਿਆ ਸੀਗਾ ਤੇ ਹੁਣ ਆਪਾਂ ਸਾਰੇ ਪ੍ਰਸ਼ਾਦੇ ਤਿਆਰ ਕਰ ਲਾਂਗੇ। ਬਸ ਬਾਬਾ ਜੀ 7 ਕੁ ਵਜੇ ਆਉਣਗੇ ਜੀ। ਇਹ ਜਦੋਂ ਆਪਾਂ ਦਸਵੀਂ ਦਾ ਪ੍ਰਸ਼ਾਦਾ ਛਕਾਉਂਦੇ ਹਾਂ, ਆਪਾਂ ਕਹਿ ਦਿੰਦੇ ਹਾਂ ਜੀ ਇਹ 36 ਪ੍ਰਕਾਰ ਦਾ ਭੋਜਨ ਆ, ਸਿੰਘਾਂ ਨੂੰ ਛਕਾਇਆ ਜਾਂਦਾ ਵਾ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਸੋ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰੀ ਚੈਨਲ ਨੂੰ ਦੇਖ ਰਹੇ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਆਪਾਂ ਜੀ ਹੁਣ ਬਾਬਾ ਜੀ ਆ ਗਏ, ਆਪਾਂ ਨੇ ਪ੍ਰਸ਼ਾਦਾ ਰੈਡੀ ਰੱਖ ਲਿਆ। ਹੁਣ ਆਪਾਂ ਬਾਬਾ ਜੀ ਨੂੰ ਪ੍ਰਸ਼ਾਦਾ ਛਕਾ ਦਿੰਦੇ ਹਾਂ।